ਇਹ ਆਹ ਲਓ ਜੀ, ਜਮਾਲਪੁਰ ਦਾ ਹਾਲ ਦੇਖੋ, ਕੀ ਹਾਲ ਕਰ ਰੱਖਿਆ ਏ। ਇਹਦਾ ਉਦਘਾਟਨ ਕਰਿਆ ਸੀ MLA ਸਾਹਿਬ ਨੇ ਤਕਰੀਬਨ ਪਿਛਲੇ ਸਾਲ। ਉਸ ਟਾਈਮ ਵਾਅਦਾ ਕਰਿਆ ਸੀ ਕਿ ਦਸੰਬਰ ਦੇ ਵਿੱਚ ਤੁਹਾਨੂੰ ਰੋਡ ਕੰਪਲੀਟ ਮਿਲੂਗਾ। ਬੜੇ ਜੋਸ਼ੋ ਜੋ ਵੀ ਕਹਿ ਦਈਏ ਉਹਦੇ ਨਾਲ ਇਹਨਾਂ ਨੇ ਉਦਘਾਟਨ ਕਰਿਆ। ਹਾਲ ਦੇਖੋ, ਹਲੇ ਤਾਂ ਸ਼ੁਰੂਆਤ ਆ, ਤੁਹਾਨੂੰ ਥੋੜ੍ਹੀ ਦਿਖਾਈ। ਤੇ ਆਹ ਦੇਖਿਓ ਗੰਦਗੀ ਦੇ ਢੇਰ। ਇਹ ਆਮ ਆਦਮੀ ਪਾਰਟੀ ਦੇ MLA ਜਮੀਲੁਰ ਰਹਿਮਾਨ ਸਾਹਿਬ ਦਾ ਹਲਕਾ ਹੈ ਜੀ ਮਲੇਰਕੋਟਲਾ। ਆਹ ਦੇਖਿਓ ਥੋੜ੍ਹਾ ਜਿਹਾ ਹਾਲ ਇਹਦਾ। ਇੱਥੇ ਮੱਛਰ ਔਰ ਗੰਦਗੀ ਦੇ ਮਾਰੇ ਹੋਏ, ਠੀਕ ਹੈ ਨਾ, ਮੱਛਰ ਹੀ ਮੱਛਰ, ਗੰਦਗੀ ਗੰਦਗੀ। ਹਲੇ ਅੱਗੇ ਦੇਖਿਓ ਕਿ ਇਸ ਦੇ ਉੱਪਰ ਦੀ ਕੋਈ ਬੰਦਾ ਤੁਰ ਵੀ ਸਕਦਾ ਹੈ? ਹਾਲਾਤ ਇਹ ਨੇ, ਠੀਕ ਹੈ ਨਾ। ਕਈ ਤਾਂ ਨਮਾਜ਼ੀਆਂ ਨੂੰ ਨਮਾਜ਼ ਵੀ ਘਰੇ ਪੜ੍ਹਨੀ ਪੈਂਦੀ ਹੈ ਇਸ ਰੋਡ ਕਰਕੇ। ਇੱਥੇ ਘਰ ਨੇ, ਕੋਈ ਇਹ ਨਹੀਂ ਹੈ ਕੋਈ ਇਹ ਕੋਈ ਮਤਲਬ ਖੇਤ ਨੇ ਜਾਂ ਕੋਈ ਇੱਦਾਂ ਹੀ ਸੜਕ ਟੁੱਟੀ ਹੋਈ ਹੈ। ਬਹੁਤ ਵਧੀਆ ਸੜਕ ਸੀ ਇਹ, ਜਦੋਂ 3 ਸਾਲ ਪਹਿਲਾਂ ਪੱਟੀ ਹੈ ਪਿਛਲੇ ਸਾਲ। ਬੜਾ ਮਤਲਬ, ਆਹ ਦੇਖੋ ਖੰਗਰ ਦੇਖੋ ਤੇ ਇਹਦੇ ਉੱਪਰ ਦੀ ਚੱਲ ਕੇ ਦੇਖੋ ਕਿਵੇਂ ਤੁਰਨਾ ਪੈਂਦਾ। ਹਰ ਬੰਦਾ ਪਾਣੀ ਦੇ ਵਿੱਚ ਦੀ ਲੰਘ ਕੇ ਜਾ ਰਿਹਾ ਔਰ ਗੰਦਾ ਪਾਣੀ ਹੈ, ਠੀਕ ਹੈ ਨਾ। ਕਈ ਵਾਰ ਕਮੇਟੀ ਵਿੱਚ ਵੀ ਪੁੱਛਣ ਦੀ ਕੋਸ਼ਿਸ਼ ਕਰਿਆ, ਪੁੱਛਿਆ ਉਹਨਾਂ ਨੂੰ, ਮਤਲਬ ਕੋਈ ਜਵਾਬ ਹੀ ਨਹੀਂ ਦਿੱਤਾ ਕਿਸੇ ਤਰ੍ਹਾਂ ਦਾ ਵੀ। ਉਹਨਾਂ ਨੇ ਚੁੱਪੇ ਕਰ ਜਾਂਦੇ ਨੇ, ਹਾਂ ਬਣੂਗਾ, ਬਣੂਗਾ। ਹੁਣ ਦੇਖੋ ਹਾਲ ਰੋਡ ਦਾ, ਹੋਰ ਵੀ ਬੱਤਰ ਤੋਂ ਬੱਤਰ ਹੈ ਇਹਦਾ ਹਾਲ। ਆਹ ਦੇਖੋ, ਇਹ ਜਮਾਲਪੁਰਾ ਨਾ ਕੁੜੀਆਂ ਵਾਲਾ ਮਰਦਾਸਾ, ਉਹਦੇ ਅੱਗੇ ਦੀ ਰਸਤਾ ਨਿਕਲਦਾ ਹੈ ਜਮਾਲਪੁਰੇ ਦੇ ਵਿੱਚ ਦੀ ਸਰੌਦ ਰੋਡ ਨੂੰ। ਸਰੌਦ ਰੋਡ ਦੀ ਚੁੰਗੀ ਵੱਜਦੀ, ਉੱਥੇ ਜਾ ਕੇ ਨਿਕਲਦਾ ਹੈ। ਆਹ ਦੇਖੋ, ਹੋਰ ਹਲੇ ਦੇਖਿਓ ਅੱਗੇ ਕੀ ਹਾਲ ਹੈ। ਹੁਣ ਇਹਦੇ ਵਿੱਚ ਦੀ ਦੱਸੋ ਕੌਣ ਲੰਘੂਗਾ? ਕੋਈ ਵੀ ਬੰਦਾ ਗਿਰ ਸਕਦਾ ਇੱਥੇ ਕਿਸੇ ਵੀ ਉਹਦੇ ਨਾਲ, ਠੀਕ ਆ ਨਾ। ਇਹ ਆਹ ਲਓ, ਰਸਤਾ ਹੀ ਨਹੀਂ ਹੈ ਪੈਦਲ ਤੁਰਨ ਦਾ ਇੱਥੋਂ ਕਿਤੋਂ ਵੀ। ਆਲੇ ਹੋਰ ਦੇਖਿਓ ਗੰਦ ਪਿਆ ਹੋਇਆ। ਆਹ ਲਓ, ਇਹ ਨਹੀਂ ਹੈ ਕਿ ਬਰਸਾਤਾਂ ਕਰਕੇ ਹੋਇਆ ਹੋਇਆ, ਇਹ ਹਮੇਸ਼ਾ ਹੀ ਉਰੇ ਤੇ ਇਹੀ ਹਾਲ ਹੀ ਰਹਿੰਦਾ। ਥੋੜ੍ਹਾ ਜਿਹਾ ਬਾਰਿਸ਼ ਹੋ ਜਾਵੇ, ਮਹੀਨਾ ਮਹੀਨਾ ਇੱਥੋਂ ਪਾਣੀ ਨਹੀਂ ਨਿਕਲਦਾ ਹੈ, ਕੋਈ ਨਿਕਾਸੀ ਨਹੀਂ ਕਿਸੇ ਤਰ੍ਹਾਂ ਦੀ, ਕੋਈ ਕੁਛ ਨਹੀਂ। ਆਹ ਲਓ ਗੰਦ, ਇਹ ਉਹ ਦੇਖੋ, ਧੂਰ ਤੱਕ ਇਹੀ ਹਾਲ ਹੀ ਰੋਡ ਦਾ ਇਹ, ਠੀਕ ਹੈ ਨਾ। ਬਾਕੀ ਹੁਣ ਦੇਖਦੇ ਆ ਇਹਨਾਂ ਨੂੰ ਸ਼ਰਮ ਆਉਂਦੀ ਆ ਪ੍ਰਸ਼ਾਸਨ ਨੂੰ ਕਿ ਨਹੀਂ ਹਲੇ ਵੀ, ਠੀਕ ਹੈ ਨਾ। ਸਵਾਲ ਇਹ ਹੈ ਕਿ MLA ਸਾਹਿਬ ਤੇ ਉਹਨਾਂ ਦੇ ਸਾਥੀ ਇੱਥੋਂ ਦੀ ਪੈਦਲ ਤੁਰ ਕੇ ਜਾਣਗੇ? ਇੱਕ ਵਾਰ ਉਹਨਾਂ ਨੂੰ ਸਵਾਲ ਇਹੀ ਕਰੋ, ਪੁੱਛੋ ਕਿ ਇੱਥੋਂ ਦੀ ਨਮਾਜ਼ੀ ਲੰਘਦੇ ਨੇ ਮਲੇਰਕੋਟਲੇ ਦੇ।